ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਜਿਹੜੀ ਕਣਕ ਦੇ ਵਿੱਚ ਗੁੱਲੀ ਡੰਡਾ ਹਰ ਸਾਲ ਗੰਭੀਰ ਸਮੱਸਿਆ ਬਣਦਾ ਜਾ ਰਿਹਾ ਤੇ ਹੁਣ ਵੀ ਤੁਸੀਂ ਖੇਤਾਂ ਦੇ ਵਿੱਚ ਲੰਘਦੇ ਕਰਦੇ ਦੇਖੋ, ਕਈ ਖੇਤਾਂ ਦੇ ਵਿੱਚ ਗੁੱਲੀ ਡੰਡਾ ਜਿਹੜਾ ਹੈਗਾ ਉਹਦੀਆਂ ਜਿਹੜੇ ਸਿੱਟੇ ਉਹਨੇ ਕੱਢੇ ਹੋਏ ਆ ਅਤੇ ਉਹਦੇ ਵਿੱਚ ਬੂਰ ਪੈ ਰਿਹਾ ਅਤੇ ਉਹ ਤੋਂ ਦਾਣੇ ਜਿਹੜੇ ਬਣਨੇ ਆ। ਇੱਕ ਬੂਟਾ ਜਿਹੜਾ 10,000 ਤੋਂ 30,000 ਬੀਜ ਹੈ ਜਿਹੜਾ ਪੈਦਾ ਕਰਦਾ। 1000 ਦਾਣੇ ਦਾ ਭਾਰ 2 ਗ੍ਰਾਮ ਹੁੰਦਾ, ਕਣਕ ਦੇ 1000 ਦਾਣੇ ਦਾ ਭਾਰ ਜਿਹੜਾ 35 ਤੋਂ 40 ਗ੍ਰਾਮ ਹੁੰਦਾ, ਟੈਸਟ ਵੇਟ ਜਿਹਨੂੰ ਆਪਾਂ ਕਹਿੰਦੇ ਹਾਂ। ਅਤੇ ਜਿਹੜੀ ਦਿਲਚਸਪ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨੀ, ਕਿਉਂਕਿ ਇਹ ਜਿਹੜਾ ਗੁੱਲੀ ਡੰਡਾ ਹੈ ਹਰ ਸਾਲ ਗੰਭੀਰ ਸਮੱਸਿਆ ਬਣਦਾ, ਹਰ ਸਾਲ ਇਹ 'ਤੇ ਕਾਫੀ ਖਰਚਾ ਆਪਣਾ ਹੁੰਦਾ ਕਿਸਾਨ ਵੀਰਾਂ ਦਾ। ਜੇ ਪੰਜਾਬ ਦੀ ਗੱਲ ਕਰੀਏ ਤਾਂ ਕਰੋੜਾਂ ਅਰਬਾਂ ਰੁਪਈਆ ਕਿਸਾਨ ਵੀਰਾਂ ਦਾ ਇਹ 'ਤੇ ਖਰਚਾ ਆ ਜਾਂਦਾ। ਉਹ ਸਪਰੇਆਂ ਦੇ ਉੱਤੇ ਮਿਕਸ ਕਰਕੇ ਸਪਰੇਆਂ ਕਰਨੀਆਂ ਪੈਂਦੀਆਂ, ਦੋ ਦੋ ਵਾਰ, ਤਿੰਨ ਤਿੰਨ ਵਾਰ ਕਰਨੀਆਂ ਪੈਂਦੀਆਂ, ਜਿਹੜਾ ਝਾੜ 'ਤੇ ਇਫੈਕਟ ਆਉਂਦਾ ਉਹ ਵੱਖਰਾ। ਇਸੇ ਲਈ ਕਹੀਦਾ ਬਿਜਾਈ ਟਾਈਮ ਸਪਰੇਅ ਕਰਕੇ ਕੰਟਰੋਲ ਕਰੋ ਜੇ ਜ਼ਿਆਦਾ ਬੀਜ ਹੈ ਤਾਂ, ਫਿਰ ਉਹ ਤੋਂ ਬਾਅਦ ਕੋਰ 'ਤੇ ਸਪਰੇਅ ਕਰ ਲਓ ਪਾਣੀ ਲਾਉਣ ਤੋਂ ਪਹਿਲਾਂ ਕਣਕ ਨੂੰ, ਉਹ ਤੋਂ ਬਾਅਦ ਫਿਰ ਪਾਣੀ ਪਹਿਲੇ ਪਾਣੀ ਤੋਂ ਬਾਅਦ ਆਪਾਂ ਕੰਟਰੋਲ ਕਰ ਲਈਏ ਜਿਹੜਾ ਟਾਈਮਲੀ ਸਪਰੇਅ ਕਰੀਏ। ਕਈ ਵਾਰ ਕੀ ਧੁੰਦਾਂ ਪੈਣ ਲੱਗ ਪੈਂਦੀਆਂ, ਟਾਈਮਲੀ ਕੰਟਰੋਲ ਨਹੀਂ ਹੁੰਦਾ। ਫਿਰ ਕਹੀਦਾ ਕਿ ਜਿਹੜਾ ਬੂਟੇ ਵਿੱਚ ਰਹਿ ਗਏ ਤਾਂ ਜਦੋਂ ਉਹ ਆਪਦੀਆਂ ਜਿਹੜੀਆਂ ਹੈਗੀਆਂ ਦੁੰਬੀਆਂ ਸਿੱਟੇ ਕੱਢਦਾ ਤਾਂ ਉਦੋਂ ਉਹਨੂੰ ਪੱਟ ਕੇ ਖੇਤ 'ਚੋਂ ਬਾਹਰ ਕੱਢ ਦਿਓ। ਪਰ ਜਦੋਂ ਉਹ 'ਤੇ ਬੂਰ ਪੈਣ ਲੱਗ ਪਿਆ, ਫਲਾਵਰਿੰਗ ਉਹਦੀ ਹੋ ਗਈ, ਜਿਹਨੂੰ ਬੂਰ ਪੈਣਾ ਕਹਿੰਦੇ, ਫਲਾਵਰਿੰਗ ਸਟੇਜ, ਜਿੱਦੋਂ ਬਾਅਦ ਜਿਹੜੇ ਹੈਗੇ ਉਹਦੇ ਵਿੱਚ ਦਾਣਾ ਭਰਨਾ ਸ਼ੁਰੂ ਹੋਣਾ ਹੁੰਦਾ, ਉਸ ਸਟੇਜ 'ਤੇ ਕਿਸਾਨ ਵੀਰੋ ਇਹਦੀ ਖਾਸੀਅਤ ਹੈ ਇਸ ਬੂਟੇ ਦੀ, ਇੱਕ ਬਹੁਤ ਵੱਡੀ ਖਾਸੀਅਤ ਆ, ਹੋਰ ਕਿਸੇ ਫਸਲ 'ਚ ਇਹ ਖਾਸੀਅਤ ਨਹੀਂ ਹੈਗੀ ਕਿ ਜਦੋਂ ਆਪਾਂ ਬੂਟਾ ਪੱਟਤਾ ਉੱਥੇ ਬੂਟੇ ਸੁੱਕ ਜਾਂਦੇ ਆ, ਚਾਹੇ ਆਪਾਂ ਬੂਰ ਪੈਣ ਸਮੇਂ ਕਣਕ ਦਾ ਬੂਟਾ ਜੇ ਪੱਟ ਕੇ ਸੁੱਟ ਦਈਏ ਉਹ 'ਚ ਦਾਣੇ ਨਹੀਂ ਭਰਨਗੇ। ਇਹਦੇ ਵਿੱਚ ਜਦੋਂ ਬੂਰ ਪੈ ਰਿਹਾ, ਜੇ ਤੁਸੀਂ ਬੂਟਾ ਪੱਟ ਕੇ ਸੁੱਟਤਾ ਫਿਰ ਵੀ ਉਹ 50% ਦਾਣੇ ਜਿਹੜੇ ਵਾਇਬਲ ਸੀਡ ਪੈਦਾ ਕਰੂਗਾ, 50% ਦਾਣੇ ਉਹ ਪੈਦਾ ਕਰ ਲੂਗਾ ਜਦੋਂ ਬੂਰ ਪੈ ਰਿਹਾ ਆਪਾਂ ਪੱਟ ਕੇ ਸੁੱਟਤਾ। ਅਤੇ ਉਹ ਜਿਹੜੇ ਦਾਣੇ ਜਿਹੜਾ ਆਪਾਂ ਪੁੱਟ ਕੇ ਸੁੱਟਤਾ ਉਹ ਕਿਹੜਾ ਉਹ ਖਤਮ ਹੁੰਦਾ, ਆਪਾਂ ਪਾਸੇ ਆਸੇ ਸੁੱਟ ਦਿੰਦੇ ਕਿਤੇ, ਉਹ ਦਾਣੇ ਆ ਜਿਹੜੇ ਉਹ ਮੀਂਹ ਨਾਲ ਹਵਾ ਨਾਲ ਉਹ ਜਿਹੜੇ ਖੇਤ ਦੇ ਵਿੱਚ ਹੀ ਆਉਣੇ ਹੁੰਦੇ ਆ। ਜਿਹੜੇ ਖੇਤ 'ਚ ਬੂਟੇ ਖੜ੍ਹੇ ਆ ਉਹ ਵੀ ਤੁਸੀਂ ਦੇਖ ਲਓ ਕਣਕ 'ਚ ਮਿਕਸ ਹੋ ਕੇ ਅੱਗੇ ਜਾਣੇ ਆ, ਜਾਂ ਜਦੋਂ ਆਪਾਂ ਵਾਢੀ ਕਰਨੀ ਆ ਉਦੋਂ ਖੇਤ 'ਚ ਕਿਰ ਜਾਣੇ ਆ, ਤਾਂ ਇਹ ਮਲਟੀਪਲਾਈ ਹੋਈ ਜਾਣਾ। ਇਸੇ ਕਰਕੇ ਕਹੀਦਾ ਕਿ ਪਹਿਲਾਂ ਬਿਜਾਈ ਟਾਈਮ ਕੰਟਰੋਲ ਕਰੋ, ਫਿਰ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਸਪਰੇਆਂ ਟਾਈਮਲੀ 30 ਤੋਂ 35 ਦਿਨ 'ਤੇ, ਅਤੇ ਨਹੀਂ ਤਾਂ ਫਿਰ ਜਿਹੜਾ ਹੈਗਾ ਬੀਜ ਬਣਨ ਤੋਂ ਪਹਿਲਾਂ ਪਹਿਲਾਂ, ਸਿੱਟੇ ਕੱਢਣ ਤੋਂ ਪਹਿਲਾਂ ਪਹਿਲਾਂ, ਜਾਂ ਜਦੋਂ ਸਿੱਟੇ ਨਿਕਲੇ ਫਲਾਵਰਿੰਗ ਤੋਂ ਪਹਿਲਾਂ ਪਹਿਲਾਂ ਖੇਤ 'ਚੋਂ ਪੁੱਟ ਕੇ ਕੱਢ ਦਈਏ। ਹਰ ਸਾਲ ਇਹ ਗੰਭੀਰ ਸਮੱਸਿਆ ਪੰਜਾਬ 'ਚ ਨਹੀਂ ਇਕੱਲਾ, ਪੂਰੇ ਇੰਡੀਆ 'ਚ ਅਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਗੁੱਲੀ ਡੰਡਾ ਕਣਕ ਦੀ ਫਸਲ ਦੇ ਵਿੱਚ ਖਾਸ ਤੌਰ 'ਤੇ ਆਉਣ ਵਾਲੇ ਸਮੇਂ 'ਚ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਵੱਡੇ ਖਰਚੇ ਦਾ ਆਪਣਾ ਕਾਰਨ ਜਿਹੜਾ ਬਣ ਰਿਹਾ ਅਤੇ ਆਉਣ ਵਾਲੇ ਸਮੇਂ 'ਚ ਵੀ ਬਣੂਗਾ। ਸੋ ਜਿਹੜੀ ਮੈਨੂੰ ਐਂ ਹੁੰਦਾ ਕਿ ਜਿਹੜੇ ਜ਼ਰੂਰੀ ਫੈਕਟ ਆ ਨਾ ਕੋਈ, ਨਾਲ ਦੀ ਨਾਲ ਤੁਹਾਨੂੰ ਜਿਹੜਾ ਹੈਗਾ ਦੱਸਦੇ ਰਹੀਏ, ਜ਼ਰੂਰੀ ਜਿਹੜੇ ਹੈਗੇ ਖਾਸ ਨੁਕਤੇ, ਇਹ ਜਿਹੜੇ ਸਾਇੰਟੀਫਿਕ ਨੁਕਤੇ ਆਪਾਂ ਨੂੰ ਨਹੀਂ ਜਿਹੜਾ ਹੈਗਾ ਆਮ ਤੌਰ 'ਤੇ ਜਿਹੜੀ ਆਪਾਂ ਖੇਤੀ ਕਰਦੇ, ਚਾਹੇ ਆਪਾਂ ਪਿਤਾ ਪੁਰਖੀ ਕਰ ਰਹੇ ਹਾਂ, ਇਹ ਫੈਕਟ ਨਹੀਂ ਆਪਾਂ ਨੂੰ ਪਤਾ ਹੁੰਦੇ ਗੇ ਕਿ ਇਹ ਜਿਹੜਾ ਹੈਗਾ ਬੂਟਾ ਕਈ ਵਾਰ ਆਪਾਂ ਨੂੰ ਐਂ ਲੱਗਦਾ ਬੂਟਾ ਪੱਟ ਕੇ ਸਿੱਟ ਤਾ ਬਸ ਖਤਮ ਹੋ ਗਿਆ, ਤਾਂ ਇਹ ਸੁੱਕਦਾ ਸੁੱਕਦਾ ਵੀ ਬੂਟਾ ਫਲਾਵਰਿੰਗ ਟਾਈਮ 'ਤੇ ਜਦੋਂ ਬੂਰ ਪੈ ਰਿਹਾ ਪੁੱਟ ਕੇ ਸਿੱਟ ਦਿਓ, 50% ਤੱਕ ਬੀ ਇਹ ਜਿਹੜਾ ਹੈਗਾ ਆਪਦਾ ਸੈੱਟ ਕਰ ਲੂਗਾ ਅਤੇ ਉਹ ਬੀ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਅਗਲੇ ਸਾਲ ਵਾਸਤੇ ਉਹ ਚਾਹੇ ਉਹ ਕਿਤੇ ਵੀ ਪਿਆ ਰਵੇ। ਇਹ ਹੈਗਾ ਕਣਕ ਝੋਨਾ ਫਸਲੀ ਚੱਕਰ 'ਚ ਉਹਨੂੰ ਮੌਸਮ ਹੀ ਇਹੋ ਜਿਹਾ ਮਿਲਦਾ, ਉਹਨੂੰ ਕਲਾਈਮੇਟ ਹੀ ਇਹੋ ਜਿਹਾ ਮਿਲਦਾ ਕਿ ਉਹ ਖਤਮ ਨਹੀਂ ਹੁੰਦਾ ਹੈਗਾ ਅਤੇ ਅਗਲੇ ਸਾਲ ਉਹ ਫੇਰ ਫੁੱਟ ਆਉਂਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।